AamAadmiParty ਆਮ ਲੋਕਾਂ ਦੀ ਨਹੀਂ ਬਲਕਿ ਸ਼ਰਾਬੀ ਅਤੇ ਚਰਿੱਤਰਹੀਣ ਲੋਕਾਂ ਦੀ ਪਾਰਟੀ ਹੈ। ਇਹ ਕਹਿਣਾ ਸਾਡਾ ਨਹੀਂ ਬਲਕਿ AamAadmiParty ਦੀ ਹੀ ਮੈਂਬਰ ਅਮਨਦੀਪ ਕੌਰ ਦਾ ਹੈ। ਪੇਸ਼ ਹੈ ਇਸ ਤੇ ਖਾਸ ਰਿਪੋਰਟ।
ਕਿਉਂਕਿ ਇਹ ਦਾਰੂਬਾਜ਼ ਤੇ ਚਰਿੱਤਰਹੀਣਾਂ ਦੀ ਪਾਰਟੀ ਹੈ। ਮੈਨੂੰ ਅੱਜ ਸ਼ਰਮ ਆ ਰਹੀ ਆ ਕਿ ਮੈਂ AamAadmiParty ਦੇ ਵਿੱਚ ਤਿੰਨ ਹਲਕੇ, ਪਾਰਲੀਮੈਂਟ ਹਲਕਿਆਂ ਦੇ ਬਤੌਰ ਵੂਮੈਨ ਸੈੱਲ ਦੇ ਲਈ ਕੰਮ ਕੀਤਾ।
AamAadmiParty ਬਹੁਤ ਥੋੜੇ ਸਮੇਂ ਵਿੱਚ ਬਹੁਤ ਉੱਚੇ ਅਹੁਦਿਆਂ ਤੇ ਬੈਠਣ ਵਾਲੀ AamAadmiParty ਨੇ ਸ਼ਾਇਦ ਆਪਣੇ ਨਾਲ ਜੁੜੇ ਆਪਣੇ ਨੇਤਾਵਾਂ ਅਤੇ ਮੈਂਬਰਾਂ ਬਾਰੇ ਸੋਚਣਾ ਬੰਦ ਕਰ ਦਿੱਤਾ ਹੈ, ਜਾਂ ਕਹਿ ਲਈਏ ਕਿ ਵਿਰੋਧ ਵਾਲੇ ਪਾਸੇ ਨੂੰ ਸੋਚਣਾ ਜ਼ਿਆਦਾ ਸ਼ੁਰੂ ਕਰ ਦਿੱਤਾ ਹੈ। ਆਓ ਸਭ ਤੋਂ ਪਹਿਲਾਂ ਦਿੱਲੀ ਵੱਲ ਰੁਖ ਕਰਦੇ ਹਾਂ, ਜਦੋਂ ਦੁਬਾਰਾ ਦਿੱਲੀ ਦਾ ਮੁੱਖ ਮੰਤਰੀ ਬਣ ਕੇ ਅਰਵਿੰਦ Kejriwal ਸਾਹਿਬ ਨੇ ਸਹੁੰ ਚੁੱਕੀ ਸੀ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਪਾਰਟੀ ਦੇ ਅਹਿਮ ਨੇਤਾ ਯੋਗੇਂਦਰ ਯਾਦਵ ਅਤੇ ਪ੍ਰਸ਼ਾਂਤ ਭੂਸ਼ਣ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਜਿਸ ਦੇ ਪਿੱਛੇ ਮਸਲਾ ਸਿਰਫ ਮੁੱਖ ਮੰਤਰੀ ਸਾਹਿਬ ਦੀਆਂ ਨੀਤੀਆਂ ਨੂੰ ਨਾ ਮੰਨਣ ਦਾ ਸੀ। ਤੇ ਉਸ ਤੋਂ ਬਾਅਦ ਮੁੱਦਾ ਆਇਆ ਪੰਜਾਬ ਦਾ। ਇਹ ਤਾਂ ਸਭ ਜਾਣਦੇ ਨੇ ਕਿ ਪੰਜਾਬ ਵਿੱਚ ਲੋਕ ਸਭਾ ਚੋਣਾਂ ਵਿੱਚ ਆਪ ਦੇ 4 ਸੰਸਦ ਮੈਂਬਰਾਂ ਨੇ ਜਿੱਤ ਪ੍ਰਾਪਤ ਕੀਤੀ ਸੀ ਤੇ 4 ਸੀਟਾਂ ਤੇ ਮੱਲਾਂ ਮਾਰੀਆਂ। ਪਰ ਪੰਜਾਬ ਵਿੱਚ ਅੰਮ੍ਰਿਤਸਰ ਤੋਂ ਉਮੀਦਵਾਰ ਡਾਕਟਰ ਦਲਜੀਤ ਸਿੰਘ, ਜੋ ਕਿ ਅੱਖਾਂ ਦੇ ਮਸ਼ਹੂਰ ਡਾਕਟਰ ਨੇ, ਉਹਨਾਂ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ ਤੇ ਇਹਨਾਂ ਦਾ ਵੀ ਮਸਲਾ ਪਾਰਟੀ ਦੀਆਂ ਨੀਤੀਆਂ ਨੂੰ ਹੀ ਲੈ ਕੇ ਸੀ। ਤੇ ਸਿਲਸਿਲਾ ਅਜੇ ਇੱਥੇ ਹੀ ਖਤਮ ਨਹੀਂ ਹੋਇਆ। ਉਸ ਤੋਂ ਬਾਅਦ ਪਾਰਟੀ ਦੇ ਅਹਿਮ ਨੇਤਾ ਡਾਕਟਰ ਧਰਮਵੀਰ ਗਾਂਧੀ ਅਤੇ ਹਰਿੰਦਰ ਸਿੰਘ ਖਾਲਸਾ ਨੂੰ ਵੀ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ, ਜਿਸ ਦਾ ਕਾਰਨ ਵੀ ਅਜਿਹਾ ਹੀ ਕੁਝ ਸਾਹਮਣੇ ਆਇਆ। ਤੇ ਬਾਅਦ ਵਿੱਚ ਗਾਂਧੀ ਸਾਹਿਬ ਦਾ ਬਿਆਨ ਵੀ ਸਾਹਮਣੇ ਆਇਆ ਕਿ ਪ੍ਰੋਫੈਸਰ ਸਾਧੂ ਸਿੰਘ ਵੀ ਪਾਰਟੀ ਦੇ ਨਾਲ ਬਹੁਤੇ ਸਹਿਮਤ ਨਹੀਂ ਨੇ। ਇਹਨਾਂ ਸਭ ਤੋਂ ਵੱਖ ਭਗਵੰਤ ਮਾਨ ਤੇ ਡਾਕਟਰ ਗਾਂਧੀ ਨਾਲ ਦੇ ਆਡੀਓ ਕਲਿੱਪ ਨਾਲ ਆਪ ਦੇ ਸਮਰਥਕਾਂ ਦਾ ਗੁੱਸਾ ਹਜੇ ਠੰਡਾ ਵੀ ਨਹੀਂ ਹੋਇਆ ਸੀ ਕਿ ਹੁਣ ਇੱਕ ਨਵਾਂ ਵਿਵਾਦ ਛਿੜ ਗਿਆ। ਇਹਨਾਂ ਸਭ ਤੋਂ ਵੱਖ ਹਾਲ ਹੀ ਵਿੱਚ ਪਾਰਟੀ ਦੀ ਕਾਰਜਕਰਤਾ ਅਮਨਦੀਪ ਕੌਰ ਨੇ ਤਾਂ ਪਾਰਟੀ ਤੇ ਅਜਿਹਾ ਇਲਜ਼ਾਮ ਲਗਾਇਆ ਜਿਸ ਨੂੰ ਸੁਣ ਕੇ ਸ਼ਾਇਦ ਹੀ ਕੋਈ ਔਰਤ ਕਾਰਜਕਰਤਾ ਪਾਰਟੀ ਨੂੰ ਜੁਆਇਨ ਕਰਨ ਦੀ ਸੋਚੇ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੀਆਂ ਫੋਟੋਆਂ ਸੰਬੰਧੀ ਤਸਵੀਰਾਂ ਨੂੰ ਭੱਦੇ ਤਰੀਕੇ ਨਾਲ ਸੋਸ਼ਲ ਸਾਈਟ ਤੇ ਪਾਇਆ ਗਿਆ, ਉਹ ਵੀ ਕਿਸੇ ਹੋਰ ਵੱਲੋਂ ਨਹੀਂ ਬਲਕਿ ਪਾਰਟੀ ਦੇ ਹੀ ਮੈਂਬਰਾਂ ਵੱਲੋਂ। ਇਹਨਾਂ ਵੱਲੋਂ ਸੰਗਤ ਨਿਊਜ਼ ਨਾਲ ਗੱਲਬਾਤ ਕੀਤੀ ਗਈ ਹੈ। ਆਓ ਸੁਣਦੇ ਹਾਂ ਕੀ ਕਹਿਣਾ ਇਹਨਾਂ ਦਾ।
ਅੱਜ ਸ਼ਰਮ ਆ ਰਹੀ ਆ। ਸ਼ਰਮ ਮੈਨੂੰ ਇਸ ਕਰਕੇ ਆ ਰਹੀ ਆ ਕਿਉਂਕਿ ਮੈਂ AamAadmiParty ਦੇ ਤਿੰਨ ਲੋਕ ਸਭਾ ਹਲਕਿਆਂ ਦੇ ਵਿੱਚ ਇੰਚਾਰਜ ਦੇ ਤੌਰ 'ਤੇ ਕੰਮ ਕੀਤਾ ਅਤੇ ਪੰਜਾਬ ਦੀ ਕੋਈ ਵੀ ਕੁੜੀ ਆਪਣੀ ਅਣਖ ਨੂੰ ਮਾਰ ਕੇ ਇੱਦਾਂ ਪਾਰਟੀ ਦੇ ਲਈ ਕੰਮ ਨਹੀਂ ਕਰ ਸਕਦੀ, ਕਿਉਂਕਿ ਬਾਬੇ ਨਾਨਕ ਦੀ ਬਾਣੀ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਇਹ ਪਾਰਟੀ ਉਸ ਤੋਂ ਬਿਲਕੁਲ ਭਟਕ ਚੁੱਕੀ ਆ। ਇਹ ਪਾਰਟੀ ਉਹਨਾਂ ਲੋਕਾਂ ਦਾ ਸਾਥ ਦੇ ਰਹੀ ਆ ਜਿਹੜੇ ਲੋਕਾਂ ਨੇ ਮੇਰੀਆਂ ਭੱਦੀਆਂ ਤਸਵੀਰਾਂ ਸਮਾਜ ਦੇ ਅੱਗੇ ਜਾਂ ਸੋਸ਼ਲ ਮੀਡੀਆ 'ਤੇ ਵਾਇਰਲ ਕੀਤੀਆਂ। ਇਹ ਪਾਰਟੀ ਉਹਨਾਂ ਨੂੰ ਪ੍ਰਮੋਟ ਕਰ ਰਹੀ ਆ ਅਤੇ ਇਹ ਪਾਰਟੀ AamAadmiParty ਬਣ ਚੁੱਕੀ ਆ, ਆਦਮੀ ਪਾਰਟੀ ਬਣ ਚੁੱਕੀ ਆ। ਔਰਤ ਦੀ ਇਸ ਦੇ ਵਿੱਚ ਕੋਈ ਇੱਜ਼ਤ ਜਾਂ ਕੋਈ ਜਗ੍ਹਾ ਹੈ ਹੀ ਨਹੀਂ।
ਇੰਨਾ ਹੀ ਨਹੀਂ, ਇਹਨਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਇਹ ਪਾਰਟੀ ਆਮ ਲੋਕਾਂ ਦੀ ਨਹੀਂ ਬਲਕਿ ਚਰਿੱਤਰਹੀਣ ਤੇ ਸ਼ਰਾਬੀ ਲੋਕਾਂ ਦੀ ਹੈ।
ਇਹਨਾਂ ਨੇ ਕਿਸੇ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਤੇ ਹੁਣ ਤਾਂ ਮੈਂ ਬਿਲਕੁਲ ਵੀ ਇਨਸਾਫ ਦੀ, ਕਹਿੰਦੇ ਹੁੰਦੇ ਆ ਕਿ ਮੈਨੂੰ ਉਮੀਦ ਲੱਗ ਹੀ ਨਹੀਂ ਰਹੀ, ਕਿਉਂਕਿ ਇਹ ਦਾਰੂਬਾਜ਼ ਤੇ ਚਰਿੱਤਰਹੀਣਾਂ ਦੀ ਪਾਰਟੀ ਹੈ।
ਪਾਰਟੀ ਲੀਡਰਾਂ ਵੱਲੋਂ ਇਹੋ ਜਿਹੀਆਂ ਗੱਲਾਂ ਕਹਿਣਾ ਸਵਾਲ ਹੀ ਨਹੀਂ ਬਲਕਿ AamAadmiParty ਦੇ ਲੀਡਰਾਂ ਨੂੰ ਕਟਹਿਰੇ 'ਚ ਵੀ ਖੜਾ ਕਰਦੀਆਂ ਨੇ। ਇਸ ਸਭ ਦਾ ਨਤੀਜਾ ਕੀ ਨਿਕਲੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇੱਕ ਗੱਲ ਜ਼ਰੂਰ ਹੈ ਕਿ ਇਹਨਾਂ ਘਟਨਾਵਾਂ ਕਰਕੇ ਲੋਕਾਂ ਦੇ ਮਨਾਂ ਵਿੱਚ ਆਪ ਲਈ ਖਟਾਸ ਪੈਦਾ ਹੋਣੀ ਸ਼ੁਰੂ ਹੋ ਗਈ ਹੈ। ਬਿਊਰੋ ਰਿਪੋਰਟ, ਸੰਗਤ ਟੀਵੀ।